ਪਾਪਾ।
ਹਾਂਜੀ।
ਮੈਂ ਕੀ ਕਰੀਏ?
ਆ ਛਤਰੀ ਕਿਉਂ ਖੋਲ ਕੇ ਬਹਿ ਗਈ ਗੱਡੀ 'ਚ? ਗੱਡੀ 'ਚ ਛਤਰੀ ਖੋਲ ਕੇ ਬਹਿ ਗਈ ਹੈ ਨਾ, ਪੰਗੇ ਲੈਣੋਂ ਨਹੀਂ ਹਟਦੀ। ਇਹ ਕੋਈ ਚੀਜ਼ ਹੱਥ ਲੱਗਣੀ ਚਾਹੀਦੀ ਹੈ।
ਕਹਿੰਦੀ ਮੀਂਹ ਪੈਂਦਾ ਬਈ, ਬਾਰਿਸ਼ ਹੋ ਰਹੀ ਕਹਿੰਦੀ।
ਚਲੋ ਜੀ, ਚੱਲੀਏ ਫਿਰ। ਕੀ?
ਲਾਸਟ ਡੇ ਸ਼ਾਪਿੰਗ ਦਾ।
ਹਾਂ, ਇਹ ਸਾਡੀ ਲਾਸਟ ਗਰੋਸਰੀ ਹੈ ਇੱਥੇ ਦੀ।
ਅਸੀਂ ਚੱਲੇ ਛੱਡ ਕੇ ਵੈਂਕੂਵਰ ਨਾ।
ਇਹ ਤੋਂ ਬਾਅਦ ਫਿਰ ਨਵੇੜ ਦੇਣਾ ਕਹਿੰਦੀ ਹੈ।
ਸੌਰੀ। ਕਹਿੰਦੀ ਬਾਰਿਸ਼ ਹੋ ਰਹੀ, ਖੋਲੋ ਇਹਨੂੰ ਵੀ ਦੱਸ।
ਉਹ ਤੂੰ ਛਤਰੀ ਕਿਉਂ ਚੱਕ ਲਈ ਨਾਲ?
ਕਿੱਥੇ ਬਾਰਿਸ਼ ਹੋ ਰਹੀ ਹੈ ਪੁੱਤਰੀ?
ਕੋਈ ਬਾਰਿਸ਼ ਨਹੀਂ ਹੋ ਰਹੀ।
ਇਹਨੂੰ ਤਾਂ ਉਹ ਕੀ ਦੱਸ ਮੈਨੂੰ।
ਸਾਡੀ ਅਖੀਰਲੀ ਗਰੋਸਰੀ ਸ਼ਾਪਿੰਗ ਆ ਉਰੇ। ਫਿਰ ਹਾਂ ਕੀ ਹੈ ਜਗ੍ਹਾ ਦਾ ਨਾਂ?
ਮੈਂ ਵੀ ਕੈਲਗਰੀ।
ਕਿੱਥੇ ਆਏ ਵੇ ਆਪਾਂ? ਕੈਲਗਰੀ ਨਿਕਲੀ ਜਾ ਰਹੇ ਮੂੰਹ ਚੋਂ ਸਰੀ।
ਸਰੀ।
ਸਰੀ। ਮਹੀਨੇ 'ਚ ਗਿਣ ਕੇ ਤਿੰਨ ਵਾਰ ਆਪਾਂ ਵੱਡੀਆਂ ਗਰੋਸਰੀਆਂ ਕੀਤੀਆਂ, ਵੱਡਾ ਵੱਡਾ ਸਮਾਨ ਖਰੀਦਿਆ ਹਨਾ। ਕੀ ਕੀ ਲੈਣਾ, ਕੀ ਲੈਣਾ ਤੂੰ?
ਟੈਡੀ ਲੈਣਾ ਜਿਹੜਾ ਤਾਂ ਰਹਿ ਗਿਆ ਉੱਥੇ।
ਕਿੱਧਰ ਸੀ ਤੁਸੀਂ? ਉੱਧਰ ਲੱਭ ਕੇ ਆਏ।
ਆਹ ਡਾਈਪਰ ਰਹਿ ਗਏ ਸੀਗੇ ਇਹਦੇ, ਬਸ ਇੰਨੇ ਕੁ ਲਏ ਜਿਹੜੇ ਹਫਤੇ ਚੱਲਦੇ।
ਅੱਛਾ, ਲੈ ਲੈ।
ਆਹ ਫੋਨ ਲੈ ਕੇ ਆਈ ਹੈ ਭੈਣ ਜੀ।
ਅੱਛਾ, ਲੈ ਲਿਆ ਫਿਰ, ਦਿਖਾਈ।
ਗੱਲ ਕਰਦੀ ਆ ਰਹੀ ਹੈ ਜਿਵੇਂ ਤੁਸੀਂ ਮੇਰੇ ਨਾਲ ਕਰ ਰਹੇ ਸੀ ਨਾ।
ਓਹੋ, ਇੰਨਾ ਸੋਹਣਾ। ਕਿਹਦਾ ਫੋਨ ਆਇਆ ਸੀ?
ਮੰਮਾ ਪਲੀਜ਼, ਕਹਿੰਦੀ ਮੈਂ ਸੋਹਣਾ ਫੋਨ ਲੈਣਾ ਹੈ ਮੰਮਾ ਪਲੀਜ਼। ਮੈਂ ਕਿਹਾ
ਲੈ ਦੇ, ਇਹਦੇ ਪੈਸੇ ਕਰ ਦੇ ਇਹਦੇ ਪਹਿਲਾਂ। ਇੱਕ ਮਿੰਟ, ਤੈਨੂੰ ਦਿੰਨਾ, ਫਿਰ ਖੋਲ ਲਈ। ਇੱਕ ਮਿੰਟ, ਇੱਕ ਮਿੰਟ, ਸਕੈਨ ਕਰ ਲੈਂਦੇ ਉੱਥੇ। ਚਲੋ ਦੇ ਦੇ, ਦੇ ਦੇ।
ਖੜ ਜਾ ਇੱਕ ਮਿੰਟ।
ਆ ਵੀ ਲੈ ਲਓ ਕਹਿੰਦੇ।
ਇਹ ਵੀ ਲੈ ਲਓ, ਇਹ ਵੀ ਲੈ ਲਓ, ਇਹ ਵੀ ਲੈ ਲਓ।
ਜਿਉਂ-ਜਿਉਂ ਦਿਨ ਨੇੜੇ ਆਈ ਜਾਂਦੇ ਨੇ ਨਾ, ਓਨਾ ਹੀ ਸਮਾਂ ਸਲੋ ਹੋਈ ਜਾਂਦਾ। ਹੁਣ ਗਿਣਤੀ ਮਤਲਬ 2 ਵਾਲੀ ਚੋਂ 1 ਵਾਲੀ ਚ ਕਨਵਰਟ ਹੋ ਗਈ। ਹੁਣ 9 ਦਿਨ ਰਹਿ ਗਏ, ਹੁਣ ਇੱਕ ਇੱਕ ਨੰਬਰ ਘਟਣਾ ਹੁਣ ਅੱਗੇ। 9 ਦਿਨ ਰਹਿ ਗਏ ਸਾਡੇ INDIA ਜਾਣ ਚ, ਹਨਾ।
ਦਿਲ ਕਾਹਲਾ ਪਈ ਜਾਂਦਾ।
ਹੁਣ ਤਾਂ ਸਾਨੂੰ ਹਾਂ ਘਰ ਵੀ ਯਾਦ ਆ ਰਿਹਾ ਤੇ ਹੁਣ ਬਸ ਐ ਹੋ ਜਾਂਦਾ ਵੀ ਫਟਾਫਟ ਆ ਜਾਣਾ ਹੁਣ ਦਿਨ, ਚੱਲੀਏ INDIA।
ਸਾਡਾ ਘਰ ਯਾਦ ਆ ਰਿਹਾ।
ਸਰੀ 'ਚ ਤਾਂ ਸਾਡਾ ਬਸ ਹੁਣ ਗਿਣ ਕੇ ਰਹਿ ਹੀ ਇੱਕ ਕਿ 2 ਦਿਨ ਗਏ, 2 ਦਿਨ।
ਇੱਕ ਦਿਨ ਰਹਿ ਗਿਆ, ਕੱਲ ਦਾ ਦਿਨ ਹੈ, ਕੱਲ ਪਰਸੋਂ ਦਾ ਜਾਣਾ।
ਹਾਂ, ਪਰਸੋਂ ਦਾ ਜਾਣਾ ਹੀ ਹੈ।
ਤੇ ਹਾਂਜੀ, ਜਾਣ ਤੋਂ ਪਹਿਲਾਂ ਸਾਨੂੰ ਇੱਕ ਦੋ ਕੰਮ ਕਰਨੇ।
ਉਧਰ ਸਤਗੁਣ ਉੱਠ ਗਈ, ਮੈਂ ਉਹਨੂੰ ਲੈ ਕੇ ਆਇਆ।
ਹਾਂ ਲਿਆਓ, ਇੱਕ ਦੋ ਕੰਮ ਕਰਨੇ ਕਿਉਂਕਿ ਇੱਕ ਕੁਛ ਤੇ
ਆ ਲੋ, ਚੱਕ ਲਓ, ਚੱਕ ਲਓ, ਭੱਜ ਕੇ ਲਿਆ ਫਿਰ ਆਪਾਂ ਉਧਰ ਖੇਡੀ ਕਰ।
ਬਸ ਆਹੀ ਇੱਕ ਦੋ ਚੀਜ਼ਾਂ ਕਰਨੀ ਹੈ। ਫਿਰ ਪੈਕਿੰਗ ਮੈਂ ਵੈਸੇ ਸੋਚਿਆ ਕੱਲ੍ਹ ਹੀ ਕਰੂੰਗੀ ਕਿਉਂਕਿ ਇੱਕ ਦਿਨ ਹੈਗਾ ਹਜੇ, ਕੱਲ੍ਹ ਪੈਕਿੰਗ ਡਨ ਹੋ ਜੂਗੀ ਸਾਡੀ। ਬਾਕੀ ਸਤਗੁਣ ਉੱਠ ਗਈ ਹੈ। ਸਤਗੁਣ ਆ ਜਾ ਪੁੱਤ, ਰਿਕਾਰਡਿੰਗ ਰੋਕਾਂ?
ਨਾ ਨਾ, ਕਿਉਂ?
ਆ ਜਾਓ ਅੱਗੇ, ਗੱਲ ਮੇਰੀ ਤਾਂ ਨਿਬੜ ਗਈ।
ਆ ਦੇਖਿਓ ਕਿੰਨੀਆਂ ਬੋਲਾਂ ਚੱਕ ਕੇ ਆ ਰਹੀ ਹੈ ਇਹ।
ਐਨੀਆਂ ਬੋਲਾਂ, ਮਾਈ ਗੋਡ,
ਮੰਮਾ, ਉਹ ਲੈ ਕੇ ਆ ਗਿਆ।
ਐਨੀਆਂ ਬਾਲਸ ਖਾਇਓ ਮੈਨੂੰ।
ਦੇਖੋ, ਇਹ ਬੋਲ ਹੈ।
ਇੰਨੀਆਂ ਬਾਲਸ ਇੱਥੇ ਬੈਠ ਕੇ ਖਾਓ।
ਦਿਖਾਓ। ਉਹਦੇ ਬਾਬਾ ਰੇ, ਇੰਨੀਆਂ ਬਾਲਸ ਕਿੱਥੋਂ ਲੈ ਕੇ ਆਇਆ? ਉੱਥੋਂ
ਆਲਾ ਬੋਲਾਂ ਦੀ ਬਾਦਸ਼ਾਹ।
ਇੰਨੀਆਂ ਬਾਲਸ ਤਾਂ
ਆਲਾ ਹੋਰ ਵੀ ਹੈਗੀਆਂ ਨੇ, ਚੱਕ।
ਵਾਓ,
ਵਾਓ, ਇੰਨੀਆਂ ਬੋਲਸ, ਇੰਨੀਆਂ ਬੋਲਸ ਸਤਗੁਣ ਕੋਲ ਕਿੱਥੋਂ ਆ ਗਈਆਂ?
ਕਿੱਥੋਂ ਆਈਆਂ? ਸਾਰੇ ਜੱਫੀ ਪਾ ਲਈ। ਦੇਣੀ ਹੈ, ਇਹ ਦੇਣੀ ਹੈ ਆਪਾਂ, ਆਪਣੀਆਂ ਨਹੀਂ ਹੈਗੀਆਂ।
ਮੇਰੀ ਹੈ।
ਨਹੀਂ ਹੈਗੀਆਂ ਆਪਣੀਆਂ।
ਨਹੀਂ, ਮੇਰੀ।
ਚਲੋ ਇਹ ਕਾਨੂੰ ਹੁਣ ਰਗਾ ਪਾਉਣਾ। ਹਾਂ, ਸਤਗੁਣ ਦੀਆਂ ਹੀ ਨੇ, ਸਤਗੁਣ ਦੀਆਂ ਨੇ। ਹਾਂ, ਸਤਗੁਣ ਦੀਆਂ, ਸਤਗੁਣ ਦੀਆਂ ਬੋਲਸ ਨੇ ਇਹ। ਵਾਓ। ਤੇ ਹਾਂ, ਕੀ ਗੱਲ ਸੀ?
ਮੈਂ ਤਾਂ ਉਹੀ ਦੱਸ ਰਹੀ ਸੀ, ਮੈਂ ਕਿ ਜਾਣ ਤੋਂ ਪਹਿਲਾਂ ਜਿਹੜੀਆਂ ਲੋਕਲ ਥਾਵਾਂ ਰਹਿ ਗਈਆਂ ਦੇਖਣ ਵਾਲੀ, ਇੱਕ ਦੋ ਉਹ ਦੇਖਣੀ ਹੈ ਤੇ ਦੂਜਾ ਆਪਾਂ
ਮੰਮਾ, ਮੰਮਾ ਜੀ, ਮੰਮਾ ਜੀ, 1
ਹਾਂ
ਖਾਣ ਪੀਣ ਦਾ ਸਮਾਨ ਵੀ ਲਾਸਟ ਟਾਈਮ ਜਦੋਂ ਅਸੀਂ ਆਏ ਸੀਗੇ ਸਾਨੂੰ ਖਾਣ ਨੂੰ ਨਹੀਂ ਕੁਝ ਵਧੀਆ ਜਿਹਾ ਮਿਲਿਆ ਸੀਗਾ।
3 4
ਹਾਂ, ਕੱਲ ਦਾ ਦੇਣਾ, ਕੱਲ ਬਸ ਇੱਥੇ ਲੋਕਲੀ ਮਾੜਾ ਮੋਟਾ ਇੱਕ ਅੱਧੀ ਚੀਜ਼ਾਂ ਕੁਛ ਆਹੀ ਰਾਹ 'ਚ ਜਾਂਦੇ ਹੋਏ ਖਾਣ ਪੀਣ ਦੇ ਜੋ ਮਾੜਾ ਮੋਟਾ ਸਮਾਨ ਲੈਣਾ ਉਹ ਲੈਣਾ, ਤੇ ਇੱਕ ਦੋ ਇੱਕ ਅੱਧੀ ਚੀਜ਼ ਹੋਰ ਲੈਣੀ ਹੈ ਬਸ। ਉਹ ਹੈ, ਉਹ ਵੀ ਪੱਕਾ ਨਹੀਂ, ਸ਼ਾਇਦ ਨੈਮੋ ਉਰੋਂ ਦੂਰ ਹੈ, ਉੱਥੇ ਕੋਈ ਸਮਾਨ ਜਿਹਾ ਚੱਕਣਾ।
2
ਜੇ ਕੱਲ ਟਾਈਮ ਲੱਗਿਆ ਤਾਂ ਜਾ ਆਵਾਂਗੇ, ਨਹੀਂ ਤਾਂ ਫਿਰ ਇੱਕ ਕਿਸੇ ਨੇ ਬੁਲਾਇਆ ਹੋਇਆ ਉੱਧਰ ਵੀ ਜਾਣਾ ਉਹਨਾਂ ਨੂੰ ਵੀ। ਬਸ ਮੈਂ ਕਿਹਾ 2 ਘੰਟੇ ਲਈ ਕੱਲ ਸਾਡੇ ਬੁੱਕ ਜੇ ਟਾਈਮ ਨੇ, ਪੂਰੇ ਪੂਰੇ ਟਾਈਮ ਆ ਕੱਲ ਸਾਡੇ, ਮੈਨੂੰ ਲੱਗਦਾ ਭੱਜ ਦੌੜ ਜਿਹੀ ਰਹਿਣੀ ਹੈ। ਐ ਵੀ ਨਾਲ ਵੀ ਪਲਾਨ ਕੀਤਾ ਹੋਇਆ ਘੁੰਮ ਮਾੜਾ ਜਿਹਾ ਜਾ ਕੇ ਬਾਹਰ ਜਾਣ ਦਾ।
ਤੇ ਕੱਲ ਪੈਕਿੰਗ ਵੀ ਕਰਨੀ ਹੈ ਅਜੇ ਪੈਕ,
ਹਾਂ
ਉਹੀ ਗੱਲ ਕਹਿ ਰਹੀ ਸੀਗੀ ਮੈਂ, ਤੇ ਪੈਕਿੰਗ ਵੀ ਮੈਂ ਕਿਹਾ ਹਜੇ ਉਹ ਵੀ ਕਰਨ ਵਾਲੀ ਪਈ ਹੈ।
ਹਾਂ, ਤੇ ਅੱਜ ਅਸੀਂ ਹੁਣੇ ਮੂਵੀ ਦੇਖਣ ਚੱਲੇ ਸੀਗੇ, ਬਸ ਐਨ ਮੌਕੇ ਤੇ ਪਲਾਨ ਉਹ ਚੇਂਜ ਕਰਤਾ। ਚੱਲੇ ਵੀ ਸੀ, ਨਹੀਂ ਵੀ ਚੱਲੇ ਸੀ, ਤਾਂ ਹੀ ਤਿਆਰ ਹੋਏ ਹੋਏ ਸੀ ਬੇਸਿਕਲੀ, ਮੈਂ ਕੱਪੜੇ ਵੀ ਪਾ ਲਏ ਸੀਗੇ, ਪਰ ਬਾਅਦ ਚੋਂ ਆਈ ਐਨ ਐਂਡ ਮੌਕੇ ਤੇ ਛੱਡਤਾ ਵੀ ਫੇਰ ਦੇਖਾਂਗੇ। ਅਸੀਂ ਉਹ ਮੂਵੀ ਦੇਖਣ ਚੱਲੇ ਸੀ ਬੀਬੀ ਰਜਨੀ। ਐ ਜੇ ਹੋ ਗਿਆ, ਉਹ ਐ ਵੀ ਕਹਿੰਦਾ ਵੀ ਮੇਰੀ ਗੱਡੀ ਲੈ ਜਾਓ ਤੁਸੀਂ ਵੀ ਆਪਣਾ, ਉਹਨੇ ਜਾਣਾ ਸੀਗਾ ਕਿਤੇ। ਬਾਅਦ ਚੋਂ ਮੈਂ ਉਹੀ ਚੱਕਰ ਜਿਹਾ ਨਹੀਂ ਪਾਇਆ, ਮੈਨੂੰ ਉਰੇ ਗੱਡੀ ਚਲਾਉਣਾ ਥੋੜਾ ਉਹ ਲੱਗਦਾ, ਔਖਾ ਜਿਹਾ ਲੱਗਦਾ, ਤਾਂ ਕਰਕੇ ਮੈਂ ਤੂੰ ਤੇਰੇ ਆਏ ਤੇ ਫੇਰ ਹੀ ਚੱਲਾਂਗੇ। ਹੁਣ ਕੱਲ ਤਾਂ ਕਿੱਥੇ ਦੇਖ ਲਾਂਗੇ, ਕੱਲ ਇੰਨਾ ਕੰਮ ਕਿੱਥੇ ਹੋ ਜਾਣਗੇ।
ਕੱਲ ਨੂੰ ਟਾਈਮ
ਜੇ ਟਾਈਮ ਲੱਗਿਆ ਤਾਂ ਫਿਰ ਕੱਲ ਨੂੰ ਜਾਵਾਂਗੇ ਨਹੀਂ ਦੇਖਣ, ਤੇ ਨਹੀਂ ਤਾਂ ਫਿਰ INDIA ਸੇ ਹੀ।
ਫਿਰ INDIA ਸਹੀ,
ਹਾਂ
INDIA ਉਹ ਤਾਂ ਸਾਰਿਆਂ ਨਾਲ ਦੇਖਣ ਵਾਲੀ ਹੈ।
ਹਾਂ, ਚੱਲ ਚੱਲੀਏ ਯਾਰ, 3:33 ਹੋ ਗਏ, ਬੜਾ ਸ਼ੁਭ ਮਹੂਰਤ ਹੋ ਗਿਆ।
ਹੋ ਗਏ 3 ਵੱਜ ਗਏ। ਚਲੋ ਅੱਜ ਸੱਚਾਈ ਦੱਸਦੀ ਇਹਨਾਂ ਨੂੰ ਵੀ ਕਰ ਕੀ ਰਹੇ ਆ ਅਸਲ 'ਚ ਆਪਾਂ।
ਕਿਹੜੀ ਸੱਚਾਈ ਤਾਂ ਮੈਨੂੰ ਹੀ ਨਹੀਂ ਪਤਾ।
ਬੰਦਾ ਪੱਟਣ ਚੱਲੇ ਆਂਗੇ
ਅੱਛਾ, ਸਹੀ ਗੱਲ ਹੈ,
ਅਸਲ ਇਹ ਤਾਂ ਪੈਸੇ ਵੱਡੀ ਚੀਜ਼ ਜ਼ਰੂਰ ਲੈਣ ਚੱਲੇ ਆ, ਪਰ ਕਿਸ ਤਰੀਕੇ ਨਾਲ ਲੈਣ ਚੱਲੇ ਆ ਇਹ ਤਰੀਕਾ ਕਿਸੇ ਨੂੰ ਨਹੀਂ ਆਪਾਂ ਦੱਸਿਆ ਕਦੇ।
ਮੂਵਮੈਂਟ ਕਰ। ਹਾਂ, ਜਿਹੜਾ ਕੰਮ ਕਰਨ ਚੱਲੇ ਆ ਤੁਹਾਡੇ ਵੀ ਕੰਮ ਆਊਗਾ, ਤਾਂ ਬਣੇ ਰਹੋਗੇ।
ਹਾਂ, ਇਹ ਸਰਪ੍ਰਾਈਜ਼ ਹੈ ਹਜੇ ਤਾਂ, ਜੇ ਸਕਸੈਸਫੁਲ ਹੋ ਗਏ ਆਪਾਂ ਫੇਰ ਹੀ ਦੱਸਾਂਗੇ।
ਅੱਛਾ ਹਾਂ, ਇਹ ਵੀ ਗੱਲ ਹੈ, ਮੈਂ ਤਾਂ ਭੁੱਲੀ ਫਿਰਦਾ ਸੀ।
ਹਾਂ ਉਹ ਤਾਂ ਠੀਕ ਹੈ, ਮੈਂ ਇੱਕ ਹੋਰ ਸੋਚਣਾ ਸੀਗਾ ਯਾਰ ਕੰਮ।
ਇੱਕ ਹੁਣ ਗੱਡੀ ਬੈਕ ਕਰ ਲੈ, ਫੇਰ ਦੇਖਦੇ ਆ, ਬਚਾ ਕੇ ਜੇ ਕੱਢ ਲੈ। ਨਿਕਲ ਵੀ ਪਿੱਛੇ ਗੱਡੀ ਖੜੀ ਹੈ।
ਨਹੀਂ ਇਹ ਤਾਂ ਨਿਕਲ ਜੂ, ਇਹ ਨਹੀਂ ਕੋਈ ਚੱਕਰ।
ਹਾਂ,
ਮੈਂ ਪੱਖਾ ਚੱਕਣਾ ਸੀਗਾ ਵਾਪਸ ਕਰਨ ਲਈ ਅਸਲ 'ਚ, ਪਰ ਉਹ ਫੇਰ ਕਰ ਲਾਂਗੇ, ਇੰਨਾ ਟਾਈਮ ਹੈ ਨਹੀਂ, ਨਾਲੇ ਐਡੀ ਦੂਰ ਕਿਹੜਾ ਜਾਊਗਾ।
ਉਹ ਕੱਲ ਕਰ ਦਾਂਗੇ, ਕੱਲ ਤਾਂ ਇੱਕ ਦੋ ਦਿਨ ਲੋੜ ਪੈਣੀ ਆਪਾਂ।
ਹਾਂ ਹਜੇ ਤਾਂ
ਵੈਸੇ ਬੰਦੇ ਮੈਂ ਦੇਖਿਆ ਉਰੇ ਕੇ ਜਗਾੜੀ ਬਣ ਜਾਂਦੇ ਨੇ, ਹੋਰ ਨਹੀਂ ਕੁਛ ਤਾਂ।
ਲੋਕ ਦੇਖਣਗੇ ਜਦੋਂ ਵੀ ਸਾਹਮਣੇ ਕੈਮਰਾ ਲੱਗਿਆ ਹੋਇਆ ਬੰਦਿਆਂ ਦੇ।
ਨਾ ਨਾ, ਕੋਈ ਨਾ, ਦੇਖੀ ਜਾਣ ਆਪਾਂ ਨੂੰ ਵੀ ਨਾ।
ਨਹੀਂ ਨਹੀਂ ਵਧੀਆ ਗੱਲ ਹੈ, ਬੰਦੇ ਕਹਿਣਗੇ ਵੀ ਬੰਦੇ ਸ਼ਿਕਾਰੀ ਆ ਪੂਰੇ।
ਹਾਂ,
ਤੇ ਬੰਦੇ ਮੈਂ ਦੇਖਿਆ ਨਾ ਇੱਥੇ ਆ ਕੇ, ਕੈਨੇਡਾ ਜਾ ਕੇ ਆਪਣੇ ਜਗਾੜੀ ਬਣ ਜਾਂਦੇ ਨੇ।
ਆਪਾਂ ਕਿੱਡੇ ਕਮਲੇ ਆ ਦੋਨੇ ਜਾਣੇ ਵੀ ਉਹਨੂੰ ਉਧਰ ਕਿਸੇ ਨੂੰ ਕੀ ਦਿਖਾਉਣਾ ਬਾਹਰ, ਆਪਾਂ ਆਪਦੇ ਕੰਨੇ ਹੀ ਨਹੀਂ ਕੀਤਾ ਸਕਰੀਨ ਦਾ ਆਪਣੇ,
ਹਾਂ ਹਾਂ, ਸਕਰੀਨ ਦਾ ਆਪਣੇ ਕਿ ਨਹੀਂ ਕਰ ਲਈਏ, ਮੈਂ ਕਰ ਦਿੰਦਾ, ਮੈਂ ਕਰਦਾ। ਇੱਥੇ ਰੋਕ ਲੈ, ਸਟਾਪ ਤੇ ਇੱਕਦਮ ਨਾ ਬ੍ਰੇਕ ਬਰੂਕ ਮਾਰੀ। ਕੈਮਰਾ ਵੀ ਆਪਣਾ ਕਈ ਹਜ਼ਾਰ ਡਾਲਰਾਂ ਦਾ ਹੀ ਹੈ,
ਹਨਾ।
ਦਿਖਣਾ ਨਹੀਂ ਵੈਸੇ।
ਜਲਦੀ ਜਲਦੀ, ਟੈਕਸੀ ਵਾਲੇ ਦਾ ਹਾਰਨ ਪੈਣ ਵਾਲਾ ਹੈ।
ਚੱਲ ਆ ਜਾ। ਹਾਂ, ਹੁਣ ਦਿਖ ਰਹੀ ਹੈ ਵੈਸੇ ਸਕਰੀਨ ਯਾਰ, ਵਾਓ।
ਮੈਨੂੰ ਤਾਂ ਨਹੀਂ ਦਿਖ ਰਹੀ ਯਾਰ, ਤੁਹਾਨੂੰ ਕਿਵੇਂ ਦਿਖੇ?
ਨਾ ਦੇਖ, ਐਂ ਦਿਖ ਰਿਹਾ ਮੈਨੂੰ।
ਉਹ ਯਾਰ ਆਪਾਂ ਤਾਂ ਨੈਕਸਟ ਲੈਵਲ ਵੀਡੀਓਗ੍ਰਾਫਰ ਹੋ ਗਏ ਯਾਰ।
ਹਾਂ,
ਆਹ ਚੀਜ਼ ਤਾਂ ਕਿਸੇ ਨੇ ਸੋਚਿਆ ਹੀ ਨਹੀਂ ਸੀ ਜਿੱਦਾਂ ਆਪਾਂ ਕਰ ਰਹੇ।
ਤੇ ਗੱਲ ਕੀ ਕਰ ਰਹੇ ਸੀ? ਹਾਂ, ਇੱਥੇ ਨਾ ਕਿ ਬੰਦੇ ਜਗਾੜੀ ਬਣ ਜਾਂਦੇ ਨੇ, ਮੈਂ ਦੇਖਿਆ ਕੈਨੇਡਾ 'ਚ ਤੇ ਉਰੇ ਆਪਣੇ ਵਾਲੇ ਖਾਸ ਕਰ। ਇੱਕ ਦਿਨ ਅਸੀਂ ਐਂ ਪੱਖਾ ਚੱਕ ਕੇ ਲਿਆਏ ਤਾਂ ਉਰੇ ਰਿਟਰਨ ਪਾਲਿਸੀ ਹੁੰਦੀ ਹੈ ਨਾ, ਕਹਿੰਦਾ ਆਪਦੇ ਖਰੀਦਣ ਗਏ, ਕਹਿੰਦਾ ਖਰੀਦਣ ਦੀ ਕੀ, ਕਹਿੰਦਾ ਨਵਾਂ ਚੱਕ ਕੇ ਲਿਆਉਂਦੇ ਆ ਅਸੀਂ, ਪਹਿਲਾਂ ਪੁਰਾਣਾ ਜਿਹਾ ਦੇਖੀ ਜਾਂਦੇ। ਕਹਿੰਦਾ ਉਹ ਗਰਮੀ ਗਰਮੀ 15-20 ਦਿਨ ਆਪਾਂ ਨੂੰ ਲੋੜ ਆ, ਕਹਿੰਦਾ ਉਹਨੇ ਦਿਨ ਵਰਤਦੇ ਆ, ਜਾਂਦੇ ਹੋਏ ਵੇਚ ਜਾਂਗੇ, ਵਾਪਸ ਕਰ ਜਾਂਗੇ, ਉਹਨੇ ਪੈਸੇ ਵਾਪਸ ਹੋ ਜਾਣੇ।
ਨਾਲੇ ਇੱਕ ਉਹਦਾ ਇੱਕ ਹੋਰ ਰੀਜ਼ਨ ਵੀ ਸੀਗਾ, ਆਪਾਂ ਅਸਲ 'ਚ ਘਰ ਬਦਲਣਾ ਤਾਂ ਕਰਕੇ ਸਾਨੂੰ ਐ ਵੀ ਘੱਟ ਤੋਂ ਘੱਟ ਸਮਾਨ ਲਿੱਤਾ ਜਾਵੇ, ਨਵਾਂ ਸਮਾਨ ਵਾਪਸੀ ਕਰ ਦਈਏ।
ਹਾਂ, ਅੱਛਾ, ਹਾਂ,
ਬਹੁਤ ਦੇਖ ਲੋਕ ਦੇਖ ਰਹੇ ਸੀਗੇ ਕੈਮਰਾ।
ਤੇ ਚੱਲ ਦੇਖੀ ਜਾਣ ਦੇ।
ਨਹੀਂ ਨਹੀਂ, ਹਾਂ।
ਤੇ ਐਂ ਲੰਡਨ ਹੁਣ ਅਸੀਂ ਚੱਲੇ ਹਾਂ ਲੰਡਨ ਡਰੱਗ, ਤੇ ਉੱਥੇ ਕਹਿੰਦੇ ਜਿਵੇਂ ਹੁਣ ਅਸੀਂ ਇੱਕ ਮੈਕਬੁੱਕ ਲੈਣੀ ਸੀ ਤੇ ਇੱਕ ਲੈਂਸ ਲੈਣਾ ਸੀ। ਸਾਡਾ ਲੈਂਸ ਹੈਗਾ 25-2600 ਡਾਲਰ ਦਾ ਤੇ ਮੈਕਬੁੱਕ ਹੈਗੀ 4000 ਪਲੱਸ ਡਾਲਰ ਦੀ। ਤੇ ਕਹਿੰਦੇ ਜਿਹੜਾ ਕੋਈ ਲੰਡਨ ਡਰੱਗ 'ਚ ਲੱਗਿਆ ਹੁੰਦਾ ਤਾਂ ਉਹਨੂੰ ਉੱਥੇ ਦੇ EMPLOYER ਨੂੰ 40% ਡਿਸਕਾਊਂਟ ਮਿਲਦਾ। ਤੇ ਅਸੀਂ ਹੁਣ ਫਿਰ ਸਕੀਮ ਲਾਉਣ ਚੱਲੇ ਆ, ਕੋਈ ਲੰਡਨ ਡਰੱਗ ਦੇ ਨਾਲ ਬੰਦੇ ਨਾਲ ਗੱਲ ਕਰਾਂਗੇ ਬਈ ਥੋੜਾ ਬਹੁਤ ਤੂੰ ਰੱਖ, ਪੰਜਾਬੀ ਬੰਦਾ ਕੋਈ ਆਪਣਾ ਬੰਦਾ ਦੇ
ਅਸੀਂ ਬੇਸਿਕਲੀ ਪੰਜਾਬੀ ਬੰਦਾ ਲੱਭਣ ਚੱਲੇ ਆ, ਕਿਉਂਕਿ ਆਬਵੀਅਸਲੀ ਇਹ ਜੇ ਗੱਲ ਕਿਸੇ ਗੋਰੇ ਨੂੰ ਕਹੋਗੇ ਵੀ ਬਾਈ ਇਹ ਅੱਛਾ ਇਦਾਂ ਸਿਸਟਮ ਹੈ ਬਈ EMPLOYEE ਡਿਸਕਾਊਂਟ ਮਿਲਦਾ ਹੈ, ਹੋ ਜਾਊਗਾ, ਹੁਣ ਕਹਿਣਗੇ ਬ్రో।
ਐ ਹੋ ਜਾਊਗਾ।
ਲੋ ਜੀ, ਸਾਡੀ ਬਣੀ ਨਹੀਂ ਗੱਲ ਫਿਰ ਬੰਦੇ ਨਾਲ, ਅਸੀਂ ਗੱਲ ਤਾਂ ਕਰਕੇ ਦੇਖੀ ਪਰ
ਉੱਥੇ ਜਗ ਗਿਆ ਬੰਦਾ ਸਾਡਾ, ਉੱਥੇ ਜਾ ਕੇ ਗੱਲ ਹੀ ਨਹੀਂ ਕਰ ਪਾਏ। ਪੰਜਾਬੀ ਬੰਦਾ ਵੀ ਮਿਲ ਗਿਆ, ਉਹ ਇਹ ਜਿਹਾ ਕੰਮ ਕਰਦੇ ਨਹੀਂ ਨਾ, ਕੀਤਾ ਨਹੀਂ ਕਦੇ, ਕਹਿ ਨਹੀਂ ਹੋਇਆ ਸਾਤੋਂ ਵੀ ਕਰ ਲੇਗਾ ਬਾਈ, ਉਹਨੂੰ ਹਿੰਟ ਜੀ ਤਾਂ ਦਿੱਤੇ ਬਾਈ ਕੋਈ ਹੋ ਜਾਊਗਾ।
ਪੰਜਾਬੀ ਬੰਦਾ ਇੱਕ ਅੱਧੀ ਵਾਰ ਨੂੰ ਆਈਡੀਆ ਜਿਹਾ ਦਿੱਤਾ ਸੀ ਵੀ ਬਾਈ ਕੋਈ ਡਿਸਕਾਊਂਟ ਵਗੈਰਾ ਦੇ ਦੇ ਵੀ ਸਾਨੂੰ ਤਾਂ। ਮੈਂ ਕਿਹਾ ਮੈਂ ਹਡਸਨ ਤੇ ਵੀ ਮੈਂ ਕਿਹਾ ਮੈਂ ਵੀ ਇਦਾਂ ਦੀ ਇੱਕ ਕੰਪਨੀ 'ਚ ਕੰਮ ਕਰਦਾ ਤੇ ਵੀ ਦੇਖ ਲਾ ਵੀ ਜੇ ਕੋਈ ਡਿਸਕਾਊਂਟ ਵਗੈਰਾ ਤੂੰ ਕਰਾ ਸਕਦਾ। ਮੈਂ ਜੇ ਕਿਹਾ ਆਈਡੀਆ ਜਦ ਉਹਨੂੰ ਦਿੱਤਾ ਤਾਂ ਉਹਨਾਂ ਨੇ ਬਾਈ ਨੇ ਹੱਥ ਫੜਾਇਆ ਨਹੀਂ, ਉਹਨੇ ਕਿਹਾ ਵੀ ਤੁਹਾਡੇ ਨਾਲ ਤਾਂ ਕੋਈ
ਫਿਰ ਉਹ ਤੋਂ ਬਾਅਦ ਹੁਣ ਸਾਨੂੰ ਆਉਂਦੇ ਹੋਏ ਲੱਗਿਆ ਵੀ ਸ਼ਾਇਦ ਪੱਕਾ ਕਿਤੇ ਡਿਸਕਾਊਂਟ ਮਿਲਦਾ ਵੀ, ਇਹ ਨਹੀਂ ਆਪਣੇ ਵਾਲਿਆਂ ਨੇ ਕਿਤੇ ਉਹੀ ਆਪਾਂ ਨੂੰ ਛੱਡਤਾ। ਇੱਕ ਮੁੰਡੇ ਸਾਡੇ ਨਾਲ ਦੇ ਨੇ, ਉਹ ਕਹਿੰਦਾ ਲਓ ਉੱਥੋਂ ਚੱਕ ਲਓ, ਕਹਿੰਦਾ ਡਿਸਕਾਊਂਟ ਤੇ ਮਿਲ ਜੂਗਾ ਤੁਹਾਨੂੰ, ਉੱਥੇ ਬਾਈ ਨਾਲ ਗੱਲ ਕਰ ਲਿਓ ਕਹਿੰਦਾ।
ਇੰਨਾ ਡਿਸਕਾਊਂਟ ਮਿਲ ਜੇ।
ਪਰ ਅਸੀਂ ਕਰੀ ਵੀ ਨਹੀਂ, ਇਹ ਵੀ ਗੱਲ ਹੈ। ਮਰ ਹੋ ਜਾਂਦਾ, ਪਰ ਹੋ ਵੀ ਜਾਣਾ ਸੀ ਜੇ ਹੁੰਦਾ ਉਹਨੂੰ ਡਿਸਕਾਊਂਟ।
ਹਾਂ,
ਤੇ ਉਹ ਐ ਇਦਾਂ ਦੀ ਚੀਜ਼ਾਂ ਉਰੇ ਵੈਸੇ ਆਪਸ਼ਨਾਂ ਬੜੀਆਂ ਨੇ, ਐਵੇਂ ਖਰਚੇ ਜੇ ਬਚ ਜਾਂਦੇ ਹੁੰਦੇ ਨੇ। ਜਿਵੇਂ ਹੁਣ ਜਿਵੇਂ ਆ ਕੈਮਰਿਆਂ ਦਾ ਹੀ ਲਾ ਲਾ ਵੀ ਚੀਜ਼ਾਂ, ਪਰ ਉਦਣ ਉਹ ਚੱਕ ਕੇ ਲਿਆਏ ਹੋਏ ਆ ਜਿਹੜਾ ਉਹ ਪੋਡਕਾਸਟ ਵਾਲਾ ਸਿਸਟਮ, ਉਹ ਅਸੀਂ ਚੱਕਿਆ ਹੋਇਆ, ਅਸੀਂ ਹੁਣ ਵਰਤ ਕੇ ਹਲੇ ਤੱਕ ਦੇਖਿਆ ਨਹੀਂ ਵੈਸੇ।
ਖਰਚੇ ਤਾਂ ਬਚ ਜਾਂਦੇ। ਹਾਂ ਹਾਂ
ਉਹ ਵੀ ਐਂ ਚੱਕਿਆ ਸੀ, ਹਲੇ ਵੀ ਵਰਤ ਵਰਤ ਕੇ ਦੇਖਦੇ ਹਾਂ, ਜੇ ਕੰਮ ਦਾ ਹੋਇਆ ਤਾਂ ਬਾਅਦ ਚੋਂ ਰੱਖੀ ਰੱਖਾਂਗੇ, ਨਹੀਂ ਤਾਂ ਵਾਪਸ ਕਰਿਆ ਆਵਾਂਗੇ।
ਹਾਂ, ਠੀਕ ਹੈ।
ਪਿੱਛੇ ਪੁਲਿਸ ਦੀ ਗੱਡੀਆਂ ਖੜੀਆਂ ਨੇ, ਇੱਥੇ ਅਸੀਂ ਕੈਮਰੇ ਲਈ ਫਿਰਦੇ ਹਾਂ ਬਾਹਰ।
ਇਹ ਤਾਂ ਆਮ ਜਿਹੀ ਗੱਲ ਹੀ ਹੈ, ਪੁਲਿਸ ਪਲਸ ਤਾਂ ਖੜੀ ਰਹਿੰਦੀ ਹੈ।
ਹੂੰ।
ਹੁਣ ਅਗਲੇ 5 ਮਿੰਟਾਂ 'ਚ ਮੈਂ ਤਿਆਰ ਹੋ ਕੇ ਡੀਜੇ ਲਈ ਨਿਕਲਣਾ, ਤੇ ਅਸੀਂ ਕਿਹਾ ਉਹ ਤੋਂ ਪਹਿਲਾਂ ਪਹਿਲਾਂ ਇੱਕ ਵੀਡੀਓ ਬਣਾ ਲਈਏ।
ਐਬਟਸਫੋਰਡ, ਐਬਤਪੁਰੇ ਜਾਣਾ ਇਹਨੇ।
ਹਾਂ, ਮੈਂ ਜਾਣਾ ਐਬਤਪੁਰੇ। ਜਿਨ੍ਹਾਂ ਨੂੰ ਨਹੀਂ ਪਤਾ, ਐਬਟਸਫੋਰਡ ਸ਼ਹਿਰ ਹੈ ਜਿੱਥੇ ਸਾਰੇ ਪੰਜਾਬੀ ਰਹਿੰਦੇ ਆ, ਤਾਂ ਉਹਨੂੰ ਪਿੰਡ ਵਾਂਗੂ ਐਬਤਪੁਰਾ ਕਹਿੰਦੇ ਆ।
ਸਾਰੇ ਤਾਂ ਨਹੀਂ, ਸਾਰੇ ਉੱਥੇ ਪੰਜਾਬੀ ਰਹਿੰਦੇ ਨੇ ਐਬਟਸਫੋਰਡ?
90%
ਤੇ ਇੱਥੇ ਵੀ ਤਾਂ ਸਰੀ 'ਚ ਵੀ ਤਾਂ ਫਿਰ ਆਈ ਆ।
ਇੱਥੇ 60-70% ਹੋਊਗਾ, ਉੱਥੇ ਤਾਂ ਸਾਰੇ ਇੱਕ ਦੂਜੇ ਨੂੰ ਜਾਣਦੇ ਵੀ ਆ, ਨਾਲੇ ਇੱਕ ਦੂਜੇ ਨਾਲ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਉੱਥੇ।
ਹਾਂ। ਅੱਛਾ।
ਭਜਾਉਣੀ ਤਾਂ ਚੱਲ ਕਿਉਂ ਹੈ, ਨਿਕਲ ਹੀ ਗਈ। ਪਤਾ ਨਹੀਂ ਕੀ ਹੋਇਆ ਨਾ ਇੱਥੇ।
ਕੋਈ ਮੈਨੂੰ ਲੱਗਦਾ ਮਰਿਆ ਲੱਗਦਾ, ਜਿਹੜੀ ਆ ਗੱਡੀ ਦੂਜੀ ਖੜੀ ਹੈ। ਮੈਂ ਨਹੀਂ ਨਹੀਂ, ਇਹ ਤਾਂ ਦੂਜੀ ਹੈ, ਮੈਂ ਕਿਤੇ ਬੰਦੇ ਨੂੰ ਦੂਜੀ ਚੱਕਣ ਵਾਲੀ ਗੱਡੀ ਹੈ।
ਉਹ ਕਿਹੜੀ ਹੈ? ਨਹੀਂ ਨਹੀਂ, ਇਹ ਤਾਂ ਬੰਦੇ ਨੂੰ ਚੱਕਣ ਵਾਲੀ ਹੈ। ਨਹੀਂ, ਇਹ ਤਾਂ UPS ਵਾਲੇ ਆ।
ਹਾਂ।
ਨਹੀਂ, ਇੱਥੇ ਉਹੀ ਥਾਂ ਹੈ ਨਾ ਜਿੱਥੇ ਉਹ ਗੋਲੀਆਂ ਚੱਲੀਆਂ ਸੀ।
ਹਾਂ। ਅੱਛਾ। ਹਾਂ।
ਹਾਂ, ਗੋਲੀਆਂ ਨਹੀਂ, ਸਟੈਬਿੰਗ ਹੋਈ ਸੀ ਇੱਥੇ।
ਹੂੰ।
ਦੇਖ ਲਓ, ਗਵਾਂਢ 'ਚ ਹੀ ਤਿੰਨ ਚਾਰ ਬੰਦਿਆਂ ਦੀ ਏਦਾਂ ਹੋ ਗਿਆ, ਦੇਖ ਲਓ।
ਹੂੰ।
ਸੇਫ ਨਹੀਂ, ਤਾਂ ਹੀ ਤਾਂ ਉਹ ਅੰਕਲ ਕਹਿੰਦਾ ਸੀ, ਕਹਿੰਦਾ ਇੱਥੇ ਸੇਫ ਨਹੀਂ ਹੈਗਾ ਹੁਣ। ਫਿਰ ਕਿੱਦਾਂ ਫੀਲ ਹੋ ਰਿਹਾ INDIA ਜਾਣ ਦੀ ਸੋਚ ਕੇ? ਐਕਸਾਈਟਡ?
ਐਕਸਾਈਟਡ ਪੂਰੇ ਯਾਰ, ਮੈਂ ਤਾਂ ਦਿਨ ਕਰ ਰਿਹਾ ਹੁਣ, ਅਖੀਰਲੇ ਦਿਨ ਜੇ ਲੰਘ ਹੀ ਨਹੀਂ ਰਹੇ।
ਦਿਨ ਕਹਿੰਦੇ ਲੰਘ ਹੀ ਨਹੀਂ ਰਹੇ।
ਹੁਣ ਤਾਂ ਐਂ ਹੈ ਵੀ ਫਟਾਫਟ ਆਵੇ ਤਰੀਕ ਲੰਘੀ ਹੋਰੋਂ।
ਤੇ ਮੈਂ ਅੱਖਾਂ ਬੰਦ ਕੀਤੀਆਂ ਤਾਂ ਮੈਨੂੰ ਨਾ INDIA ਪਹੁੰਚ ਗਿਆ ਮੈਂ।
ਹਾਂ ਹਾਂ, ਵੀ INDIA ਆ ਗਿਆ।
ਜਿੱਦਾਂ ਬੰਦਾ ਉਹ ਨਹੀਂ ਪਹੁੰਚਦਾ ਹੁੰਦਾ ਇਦਾਂ, INDIA ਆ ਗਿਆ, ਉਦਾਂ ਦੀ ਫੀਲਿੰਗ ਆਈ ਵੀ ਜਿੱਦਾਂ ਦੀਵਾਲੀ ਵਾਲਾ ਮੌਸਮ ਜਿਹਾ ਹੁੰਦਾ ਉੱਥੇ ਆਪਣੇ INDIA ਅੱਡ ਜਿਹਾ ਨਹੀਂ ਮੌਸਮ ਹੁੰਦਾ, ਪਤਾ ਜਿਹਾ ਲੱਗਣ ਲੱਗ ਜਾਂਦਾ ਵੀ ਦੀਵਾਲੀ ਨੇੜੇ ਆ, ਉਹ ਵਾਲੀ ਫੀਲਿੰਗ ਉੱਥੇ ਬੈੱਡ ਤੇ ਪਈ ਨੂੰ ਆਈ ਮੈਨੂੰ।
ਹਾਂ। ਅੱਛਾ। ਹਾਂ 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 ਹਾਂ
ਮਤਲਬ ਬਾਹਰ ਮੈਂ ਨਿਕਲਿਆ ਨਹੀਂ, ਬਾਹਰ ਆ ਕੇ ਫਿਰ ਜਦੋਂ ਹੁਣ ਇੱਥੇ ਕੈਨੇਡਾ 'ਚ ਫਿਰਦੇ ਆ, ਚਲੋ ਦੇਖਿਆ ਬਾਹਰ ਜਾ ਕੇ, ਫਿਰ ਮੈਂ ਕਿਹਾ ਨਹੀਂ ਯਾਰ, ਇੱਥੇ ਹੀ ਫਿਰਦੇ ਆ ਆਪਾਂ ਤਾਂ।
ਹਾਂ ਹਾਂ ਹਾਂ। ਅੱਗੇ ਹਫਤਾ ਰਹਿ ਜਾਣਾ ਟੋਰਾਂਟੋ 'ਚ, ਫਿਰ ਉਹ ਤੋਂ ਬਾਅਦ ਚੱਲੇ ਬਈ INDIA.
ਟੋਰਾਂਟੋ ਹਫਤਾ ਲਾਣਾ।
ਗਿਣ ਕੇ ਪੂਰੇ 2 ਹਫ਼ਤੇ, ਬਸ 2 ਹਫ਼ਤੇ ਤੋਂ ਘੱਟ ਸਮਾਂ ਰਹਿ ਗਿਆ ਜਾਣ ਦਾ।
ਕਿੰਨਾ ਟਾਈਮ ਲਾ ਲਿਆ ਫਿਰ ਕੈਨੇਡਾ, ਕਿੰਨਾ ਟਾਈਮ ਲਾ ਲਿਆ
ਬਹੁਤ ਚਿਰ ਲਾ ਲਿਆ ਯਾਰ, ਮੈਨੂੰ ਹੁਣ ਪੂਰੇ ਮਹੀਨੇ ਦਾ ਗਿਣਤੀ 'ਚ ਹੈ ਨਹੀਂ।
ਹਨਾ? 3-4 ਮਹੀਨੇ, 4 ਮਹੀਨੇ ਲਾ ਲਏ।
ਹਾਂ, 4 ਮਹੀਨੇ ਤਾਂ ਪਲੱਸ ਹੋ ਗਏ।
ਫਿਰ ਤਾਂ ਅੱਧਾ ਸਾਲ ਹੋ ਗਿਆ ਹੁਣ ਤਾਂ ਕੈਨੇਡਾ ਤੁਹਾਨੂੰ ਆਪਣਾ ਆਪਣਾ ਲੱਗਦਾ ਹੋਣਾ ਹੁਣ ਤਾਂ, ਹਨਾ?
ਹਾਂ ਹਾਂ, ਇਹ ਵੀ ਹੈ ਕਿ ਹੁਣ ਇੱਥੇ ਆ ਕੇ ਪਤਾ ਨਹੀਂ ਸਰੀ ਜਾਂ ਮਹੀਨੇ ਇੰਨੇ ਹੋ ਗਏ ਕਿ ਹੁਣ ਐ ਨਹੀਂ ਲੱਗਦਾ ਵੀ ਕਿਤੇ ਉਹ ਹੋਰ ਫਿਰਦੇ ਆ।
ਇੱਥੇ ਹਾਂ, ਸਰੀ ਦੇ ਵਿੱਚ ਤਾਂ ਹਾਂ ਵੀ ਕਿਤੇ ਹੋਰ ਫਿਰਦੇ ਆ ਨਵੀਂ ਜਿਹੀ ਥਾਂ ਤੇ। ਹਾਂ,
ਹਾਂ, ਹੁਣ ਆਪਣਾ ਪੰਜਾ ਆ ਗਿਆ ਇੱਥੇ।
ਜਦੋਂ ਅਗਲੀ ਵਾਰ ਆਉਂਗੇ ਉਦੋਂ ਤੁਹਾਨੂੰ ਐਂ ਲੱਗਣਾ ਵੀ ਆਪਣਾ ਕੈਨੇਡਾ ਹੈ, ਇੱਥੇ ਚੱਲੇ ਆ, ਚਲੋ ਜੀ ਟਾਈਮ ਲਾ ਜਾਂਦੇ ਆ, ਨਾਲੇ ਹੋਰ ਹਿਸਾਬ ਆ ਜਾਂਦਾ, ਆਉਣ ਲੱਗ ਜਾਂਦਾ।
ਹਾਂ, ਇੰਨਾ ਕੁ ਟਾਈਮ ਲਾ ਕੇ ਬੰਦੇ ਨੂੰ ਹਿਸਾਬ ਜਿਹਾ ਆ ਜਾਂਦਾ, ਮੈਂ ਦੇਖਿਆ।
ਹਾਂ, ਫੈਮਿਲੀਅਰ ਜਿਹਾ ਹੋ ਜਾਂਦਾ ਬੰਦਾ।
ਫੈਮਿਲੀਅਰ ਜਾਂ ਉਰੇ ਇੱਕ ਬੰਦੇ ਜਾਣ ਪਛਾਣ ਦੇ ਵਾਲੇ ਨੇ ਟੱਕਰਦੇ ਰਹਿੰਦੇ ਨੇ, ਤਾਂ ਕਰਕੇ ਵੀ ਨਹੀਂ ਫੀਲ ਜਾ ਹੁੰਦਾ।
ਬਾਲੇ ਆ, ਹਾਂ, ਸਾਰਾ ਤਾਂ ਪੰਜਾਬ ਇੱਥੇ ਹੀ ਹੈ।
ਮੈਨੂੰ ਐਂ ਜਿਹੀ ਫੀਲ ਹੁੰਦਾ ਜਿਵੇਂ ਆਪਣੇ ਉੱਧਰ ਹੀ ਆ। ਇੱਕ ਤਾਂ ਜਿਹੜੇ ਚੱਲ ਵਿਚਾਰੇ ਕੰਮਾਂ ਕਾਰਾਂ 'ਚ ਫਸੇ ਹੋਏ ਆ, ਉਹਨਾਂ ਨੂੰ ਤਾਂ ਹੁੰਦਾ ਵੀ ਉਹ ਆਪਾਂ ਐ ਵਿਹਲੇ
ਹਾਂ ਹਾਂ, ਪਤਾ ਨਹੀਂ ਕਦੇ ਕਿਸੇ ਨੂੰ ਮਿਲਦੇ, ਕਦੇ ਕਿਸੇ ਨੂੰ ਮਿਲਦੇ।
ਵਿਹਲੇ ਵਿਹਲਿਆਂ ਨੂੰ ਤਾਂ ਕੀ ਔਖਾ ਲੱਗਣਾ।
ਹਾਂ,
ਵਿਹਲੇ ਦਾ ਤਾਂ ਖੂਬਸੂਰਤੀ ਮਾਣੀ ਜਿੰਨੇ ਦਿਨ ਹੈਗੇ ਆ ਇੱਥੇ ਰਹੇ ਆ, ਤਾਂ ਕਰਕੇ ਏਡਾ ਉਹ ਨਹੀਂ ਲੱਗਿਆ।
ਮਾਣ ਰਹੇ ਆ। ਹਾਂ, ਮੈਂ ਤਾਂ ਕਹਿੰਦਾ ਅੱਜ ਵੀ ਚੱਲੋ ਐਬਟਸਫੋਰਡ, ਆਪਾਂ
ਫੇਰ ਵੀ ਆਪਦੇ ਉੱਥੇ ਯਾਰ ਤੂੰ ਜਾ ਆ, ਹੁਣ ਮੇਰਾ ਤਾਂ ਜੀ ਨਹੀਂ ਕਰਦਾ, ਮੇਰਾ ਹੁਣ ਘੁੰਮਣ ਨੂੰ ਜੀ ਨਹੀਂ ਕਰਦਾ ਯਾਰ ਇੱਥੇ, ਪਤਾ ਨਹੀਂ ਕੀ ਹੋ ਗਿਆ।
ਸਾਰਾ ਕੁਝ ਹੀ ਦੇਖ ਲਿਆ,
ਸਾਰੇ ਕਹਿੰਦੇ ਨੇ ਉੱਥੇ ਚੱਲੀਏ, ਉੱਥੇ ਚੱਲੀਏ, ਮੇਰਾ ਜੀ ਮੈਂ ਟਾਲਾ ਮਟੋਲਾ, ਮੈਂ ਕਿਹਾ ਬਹੁਤ ਘੁੰਮ ਲਏ ਯਾਰ।
ਘੁੰਮ ਤਾਂ ਬਹੁਤ ਲਏ।
ਹਾਂ,
ਹਾਂ, ਉਹ ਵੀ ਵਧੀਆ ਵਧੀਆ ਟ੍ਰਿਪ ਸੀ ਜਿਹੜੀ ਆਪਾਂ ਉੱਥੇ ਗਏ ਸੀਗੇ, ਉਹ ਵੀ ਇੱਕ ਡਿਫਰੈਂਟ ਸੀ ਮੇਰੇ ਲਈ, ਮਤਲਬ ਟਫੀਨੋ ਵਾਲੀ।
ਉਹ ਨਾ, ਹਾਂ, ਟਫੀਨੋ ਵਾਲੀ, ਹਾਂ, ਉਹ ਵੀ ਟ੍ਰਿਪ ਘੈਂਟ ਸੀਗੀ।
ਹਾਂ, ਕਾਫੀ ਘੈਂਟ ਟ੍ਰਿਪ ਸੀਗੀ ਉਹ, 3 ਕੁ ਦਿਨ ਲਾਏ ਆਪਾਂ ਹਨਾ, ਤੇ ਪਤਾ ਜਿਹਾ ਨਹੀਂ ਲੱਗਿਆ ਟਾਈਮ ਦਾ ਕਿਵੇਂ ਲੱਗਿਆ।
ਟਫੀਨੋ ਵਾਲਾ ਮੈਂ ਵੀਡੀਓ ਨਹੀਂ ਐਡਿਟ ਕੀਤੀ ਯਾਰ ਹਾਲੇ ਤੱਕ, ਪਾਉਣੇ ਆ ਵੀ ਐਡਿਟ ਕਰਕੇ।
ਹਾਂ, ਉਹ ਵੀ ਪੈਣ ਵਾਲੀ ਆ।
ਹਾਂ, ਉਹ ਤਾਂ ਲੰਬਾ ਸੀ ਥੋੜਾ।
ਉਹ ਤਾਂ ਏਰੀਆ ਹੀ ਡਿਫਰੈਂਟ ਸੀ, ਉਹ ਲੱਗਦਾ ਸੀ ਵੀ ਹੋਰ ਹੀ ਕਿਤੇ ਆ ਗਏ, ਕਿਸੇ ਹੋਰ ਹੀ ਦੁਨੀਆ 'ਚ ਬੈਠੇ ਆ।
ਹਾਂ।
ਇੱਥੇ ਤਾਂ ਹੁਣ ਬੜਾ ਲੱਗਦਾ ਨਹੀਂ, ਕੈਨੇਡਾ ਦੀ ਫੀਲਿੰਗ ਹੀ ਨਹੀਂ ਆਉਂਦੀ ਬੜੀ।
ਮੈਂ ਲੈ ਜਾਂਦਾ ਬਸ ਘਰ ਨੂੰ।
ਇੱਧਰ ਘਰ ਹੈ ਹੀ ਨਹੀਂ, ਘਰ ਹੀ ਹੈ ਨਹੀਂ, ਉਹ ਸੀ ਸਾਹਮਣੇ ਘਰ।
ਅਗਲਾ ਮੋੜ। ਅੱਛਾ, ਹਾਂ।
5 ਵੱਜ ਗਏ ਹੁਣ ਤਾਂ, ਬਸ ਕੱਟ ਪਾ ਕੇ ਬਸ ਨਿਕਲ ਜਾਣਾ ਆਪਾਂ।
ਟਾਈਮ ਹੋ ਗਿਆ, ਲੰਘ ਤੂੰ। ਹਾਂ, ਚਲੋ ਜੀ, ਆ ਗਏ, ਆ ਗਏ ਘਰਾਂ ਨੂੰ ਵਾਪਸ।
ਸਹੀ ਸਲਾਮਤ ਪਹੁੰਚ ਗਏ ਘਰੇ।
ਹੈ ਆਇਓ ਸਤਗਨ ਇੱਥੇ। ਓ
ਪਾਣੀ ਪੀ ਲਓ।
ਪਾਣੀ ਪੀ ਲਈ?
ਨਹੀਂ ਦੇ
ਮੈਨੂੰ ਦਿਓ ਪਾਣੀ, ਮੈਂ ਪੀਣਾ ਸੀ।
ਪੀ ਲਓ।
ਲਿਓ, thank you. ਸਤਗਨ, ਤੂੰ ਵੀ ਕਰਦੇ ਐਵੇਂ। ਹੂੰ ਹੂੰ। ਅੱਜ ਪਹਿਲਾ ਦਿਨ ਆ ਜਿੱਦਣ ਇਹਨੇ ਕਿਹਾ ਨਹੀਂ ਮੈਂ ਗੋਦੀ ਜਾਣਾ। ਅੱਜ ਤਾਂ ਬੜੀ ਉਹ ਆਈ ਹੋਈ ਹੈ ਐਨਰਜੀ, ਸਾਰਾ ਦਿਨ ਬੱਟੇ ਇਕੱਠੇ ਕਰੀ ਜਾਂਦੀ ਹੈ।
ਨਹੀਂ।
ਅੰਦਰ ਪਲੀਜ਼। ਕਿਉਂ ਨਹੀਂ?
ਨਹੀਂ। ਨਹੀਂ।
ਕਿਉਂ ਲੈਣੇ ਹੁੰਦੇ?
ਨਹੀਂ।
ਚੱਲ ਕੋਈ ਨਾ।
ਨਹੀਂ, ਨਹੀਂ।
ਦਿਖਾਓ ਕਿੰਨੇ ਵੱਟੇ। ਬਸ ਬਸ, ਆ ਗਈ ਕਾਊਂਟਿੰਗ ਤੈਨੂੰ।
ਚਾਰ।
3 ਹੈ।
3, 4, 4, ਇਹ ਵੀ ਚਾਰ ਹੈ। ਓ ਓ, ਗਿਰ ਗਿਆ।
ਓਹੋ।